ਯੋਗਰਾਜ ਸਿੰਘ ਸੁਪੁੱਤਰ ਸ਼ਹੀਦ ਬਾਬਾ ਦੀਪ ਸਿੰਘ ਜੀ ਦੀ ਫਤਿਹ ਸਾਰੇ ਕਬੂਲ ਕਰਿਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਬੜੇ ਦਿਨਾਂ ਤੋਂ ਗੁਰੂ ਮਹਾਰਾਜ ਦਾ ਹੁਕਮ ਹੋਇਆ, ਜਦ ਦੀ ਇਹ ਫਿਲਮ ਰਿਲੀਜ਼ ਹੋਈ ਹੈ ਬੀਬੀ ਰਜਨੀ, ਤੁਸੀਂ ਦੇਖੀ ਹੋਊਗੀ। ਮੈਨੂੰ ਐਂ ਲੱਗਦਾ ਕਿ ਗੁਰੂ ਮਹਾਰਾਜ ਨੇ ਆਪ ਕਲਾ ਵਰਤਾਈ ਹੈ। ਵਾਹਿਦ ਫਿਲਮ ਨਹੀਂ, ਉਹਨੂੰ ਦੇਖ ਕੇ ਬਹੁਤ ਸਾਰੀ ਸਾਡੀ ਨਸਲ, ਸਾਡੇ ਬਜ਼ੁਰਗ, ਸਾਡੇ ਬੱਚੇ, ਸਾਡੀਆਂ ਧੀਆਂ, ਭੈਣਾਂ, ਮਾਤਾਵਾਂ ਬੜਾ ਜੁੜ ਗਏ ਨੇ ਗੁਰੂ ਦੇ ਨਾਲ। ਤੇ ਮੈਂ ਥਾਂ ਥਾਂ ਤੇ ਜਾ ਕੇ ਮਹਾਰਾਜ ਦਾ ਸ਼ੁਕਰਾਨਾ ਕਰ ਰਿਹਾ, ਕਿਉਂਕਿ ਇਸ ਫਿਲਮ ਦੀ ਰਿਲੀਜ਼ ਤੋਂ ਪਹਿਲਾਂ ਮੈਂ ਮਹਾਰਾਜ ਨੂੰ ਇੱਕ ਬੇਨਤੀ ਕੀਤੀ ਸੀ ਕਿ ਸੱਚੇ ਪਾਤਸ਼ਾਹ, ਉਪਰਾਲਾ ਕੀਤਾ ਤੇ ਹੱਥ ਤੁਸੀਂ ਰੱਖਣਾ। ਤੇ ਗੁਰੂ ਮਹਾਰਾਜ ਨੇ ਐਸਾ ਥਾਪੜਾ ਦਿੱਤਾ, ਦਸਵੇਂ ਪਾਤਸ਼ਾਹ ਨੇ, ਗੁਰੂ ਘਰ ਨੇ, ਅਕਾਲ ਪੁਰਖ ਦਾਤਾਰ ਪਿਤਾ ਨੇ, ਸ਼ਹੀਦਾਂ ਸਿੰਘਾਂ ਨੇ ਤੇ ਬਾਬਾ ਦੀਪ ਸਿੰਘ ਜੀ ਨੇ, ਕਿ ਬਹੁਤ ਸਾਰੀ ਸੰਗਤ ਜਿਹੜੀ ਹੈ ਉਹ ਜੁੜ ਗਈ। ਔਰ ਕਮਾਲ ਦੀ ਗੱਲ ਇਹ ਹੈ ਕਿ ਬਹੁਤ ਸਾਰੇ ਲੋਕ ਜਦ ਵੀ ਫਿਲਮ ਦੇਖ ਕੇ ਜਾ ਰਹੇ ਤਾਂ ਸਿੱਧਾ ਹਰਿਮੰਦਰ ਸਾਹਿਬ ਜਾ ਰਹੇ ਹੈ, ਦੁੱਖ ਭੰਜਨੀ ਬੇਰੀ ਤੇ ਜਾ ਜਾ ਕੇ ਬਹੁਤ ਸਾਰੇ ਲੋਕ, ਲੋਕਾਂ ਨੇ ਮੈਨੂੰ ਵੀ ਫੋਨ ਕੀਤਾ ਕਿ ਬਹੁਤ ਸਾਰੇ ਲੋਕ ਠੀਕ ਹੋ ਰਹੇ, ਕਿਉਂਕਿ ਲੋਕਾਂ ਦੀ ਸ਼ਰਧਾ ਬੜੀ ਜ਼ਿਆਦਾ। ਸੋ ਮੈਂ ਧੰਨਵਾਦ ਕਰਨ ਆਇਆ ਦਸਵੇਂ ਪਾਤਸ਼ਾਹ ਦਾ, ਗੁਰੂ ਘਰ ਦਾ, ਕਿ ਤੁਹਾਡਾ ਲੱਖ ਲੱਖ ਸ਼ੁਕਰ ਹੈ, ਸੰਗਤ ਦਾ, ਜਿਨ੍ਹਾਂ ਨੇ ਹੁੰਮ ਹੁਮਾ ਕੇ ਇਸ ਫਿਲਮ ਨੂੰ ਹਿੱਟ ਕੀਤਾ ਔਰ ਇਹ ਕਲਾ ਜਿਹੜੀ ਰੱਬ ਨੇ ਵਰਤਾਈ ਇਹਨੂੰ ਆਪਣੇ ਗਲ ਨਾਲ ਲਾਇਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਕੋਈ ਸੰਗਤ ਨੂੰ ਕੋਈ ਸੰਦੇਸ਼ ਦੇਣਾ ਚਾਹੋਗੇ ਜੀ? ਨੌਜਵਾਨ ਜਿਹੜੀ ਆਪਣੀ ਸੰਗਤ ਆ ਜਿਹੜੀ ਕੁਰਾਹੇ ਪੈ ਰਹੀ ਜਵਾਨੀ।
ਦੇਖੋ, ਗੱਲ ਇਹ ਹੈ ਕਿ ਪਹਿਲਾਂ ਮਾਵਾਂ ਤੇ ਘਰ ਦੇ ਵਿੱਚ ਜਿਹੜੇ ਬਜ਼ੁਰਗ ਹੁੰਦੇ ਸੀ, ਉਹ ਗੁਰੂਆਂ ਦੀਆਂ ਗੱਲਾਂ, ਸਿੰਘਾਂ ਦੀਆਂ ਗੱਲਾਂ, ਪੰਥ ਦੀਆਂ ਗੱਲਾਂ, ਸਿੱਖੀ ਦੀਆਂ ਗੱਲਾਂ, ਪੰਜਾਬ ਦੀਆਂ ਗੱਲਾਂ ਛੋਟੇ ਛੋਟੇ ਨਿਆਣਿਆਂ ਨੂੰ ਸਿਖਾਉਂਦੇ ਹੁੰਦੇ ਸੀ, ਕਹਾਣੀਆਂ ਦੱਸਦੇ ਹੁੰਦੇ ਸੀ। ਕਮਾਲ ਦੀ ਗੱਲ ਇਹ ਹੈ ਕਿ ਜਦ ਮੈਂ ਕਿਸੇ ਨੂੰ ਪਹਿਲਾਂ ਪੁੱਛਿਆ ਬੀਬੀ ਰਜਨੀ ਬਾਰੇ ਪਤਾ, ਕਹਿੰਦੇ ਸਾਨੂੰ ਤਾਂ ਪਤਾ ਨਹੀਂ, ਔਰ ਵੱਡੇ ਬੰਦਿਆਂ ਨੂੰ ਨਹੀਂ ਪਤਾ। ਪਰ ਮੈਂ ਸਮਝਦਾ ਕਿ ਜਦ ਕੁੱਖ 'ਚ ਹੈ ਨਾ ਬੱਚਾ, ਉਦੋਂ ਮਾਂ ਦਾ ਫਰਜ਼ ਬਣਦਾ ਉਹਨੂੰ ਪਾਠ ਕਰਾਉਣਾ, ਪੜ੍ਹਾਉਣਾ, ਕਿਉਂਕਿ ਜਿਹੜੀ ਚੀਜ਼ ਹੈ ਉਹ ਬਚਪਨ ਤੋਂ ਕੁੱਖ 'ਚ ਹੀ ਸ਼ੁਰੂ ਹੋਣੀ ਹੈ। ਤੇ ਮੇਰੀ ਬੇਨਤੀ ਹੈ ਕਿ ਜੇ ਆਪਾਂ ਉਪਰਾਲਾ ਕਰਾਂਗੇ, ਗੁਰੂ ਘਰ ਨਾਲ ਜੋੜਾਂਗੇ, ਕਿਉਂਕਿ ਪੜਦਾ ਜਿਹੜਾ ਅੱਜ ਕੱਲ੍ਹ ਕਿਤਾਬਾਂ ਕੋਈ ਪੜ੍ਹਦਾ ਨਹੀਂ, ਹਿਸਟਰੀ ਬਾਈ ਜੀ ਕੋਈ ਨਹੀਂ ਪੜ੍ਹਦਾ, ਸਕੂਲਾਂ 'ਚ ਕੋਈ ਜਾ ਕੇ ਰਾਜੀ ਨਹੀਂ, ਕਾਲਜਾਂ 'ਚ ਜਾ ਕੇ ਰਾਜੀ ਨਹੀਂ। ਮੈਂ ਸਮਝਦਾ ਜਿਹੜਾ ਸਿਨੇਮਾ ਹੈ ਨਾ, ਇਹਦਾ ਬੜਾ ਇਫੈਕਟ ਹੈ ਜੀ, ਬਹੁਤ ਸੰਗਤ 'ਤੇ ਇਫੈਕਟ ਹੋਇਆ ਜੀ। ਤੁਸੀਂ ਆਪ ਵੀ ਦੇਖਿਆ ਜੀ, ਤੁਸੀਂ ਆਪ ਵਰਤ ਰਹੇ ਹੋ ਵਿੱਚ। ਸੋ ਮੈਂ ਸਮਝਦਾ ਕਿ ਜੇ ਮਾੜਾ ਜਿਹਾ ਸਾਡੇ ਐਸ ਜੀ ਪੀ ਸੀ ਵਾਲੇ ਸਾਨੂੰ ਥੋੜ੍ਹੀ ਜਿਹੀ ਇਜਾਜ਼ਤ ਦੇ ਦੇਣ, ਤੇ ਮੈਂ ਸਮਝਦਾ ਮੀਆਂ ਪੰਜਾਂ ਸਾਲਾਂ 'ਚ ਮਹਾਰਾਜ ਦੀ ਕਿਰਪਾ ਨਾਲ ਥਾਪੜੇ ਨਾਲ ਕੁਛ ਦਾ ਕੁਛ ਹੋ ਜਾਊਗਾ। ਕਿਉਂਕਿ ਜਦ ਆਪਾਂ ਗੁਰੂ ਦਾ ਨਾਂ, ਰੱਬ ਦਾ ਨਾਂ ਲੈਣਾ ਸ਼ੁਰੂ ਕਰ ਦਾਂਗੇ, ਤੇ ਫਿਰ ਆਪਣੇ ਚੋਂ ਧਰਮ ਨਾਂ ਦੀ ਚੀਜ਼, ਵਰਗ ਨਾਂ ਦੀ ਚੀਜ਼, ਊਠ ਬੈਠ ਕੋਈ ਨੀਚ ਨਹੀਂ ਹੈ, ਉਹ ਸਭ ਬਰਾਬਰ ਹੀ ਨੇ। ਸੋ ਮੇਰੇ ਖਿਆਲ ਨਾਲ ਕਿ ਸਿਨੇਮਾ ਜਿਹੜਾ ਹੈ ਅੱਜ ਦੀ ਡੇਟ 'ਚ ਬਹੁਤ ਵੱਡੀ ਪੜ੍ਹਾਈ ਹੈ। ਤੁਸੀਂ ਮਹਾਰਾਜਾ ਰਣਜੀਤ ਸਿੰਘ ਦਾ ਰਾਜ ਪੜ੍ਹਿਆ ਹੋਣਾ, ਉਸ ਵੇਲੇ ਪੜ੍ਹਾਈ ਉੱਚ ਕੋਟੀ ਦੀ ਸੀ। ਬਜ਼ੁਰਗ ਪੜ੍ਹੇ ਸੀ, ਪਿੰਡਾਂ ਦੇ ਵਿੱਚ ਆਪਣੇ ਸ਼ਸਤਰਧਾਰੀ ਫੌਜ ਸੀ, ਆਪਣੇ ਫੈਸਲੇ ਆਪ ਕਰਦੇ ਸੀ ਔਰ ਪੜ੍ਹਾਈ ਲੋਕ ਬਾਹਰੋਂ ਪੜ੍ਹਨ ਆਉਂਦੇ ਸੀ। ਸੋ ਮੈਂ ਸਮਝਦਾ ਉਹ ਸਮਾਂ ਆਪਣੇ ਸਾਰਿਆਂ ਨੂੰ ਉਪਰਾਲਾ ਕਰਨਾ ਚਾਹੀਦਾ, ਛੇਤੀ ਆ ਜਾਊਗਾ ਜੇ ਆਪਾਂ ਫਿਲਮਾਂ ਉਸ ਪੱਧਰ ਦੀਆਂ ਬਣਾਈਏ।
ਤੁਹਾਡੇ ਵੱਲੋਂ ਅਪੀਲ ਹੀ ਹੈ।
ਅਪੀਲ ਹੀ ਕਰ ਸਕਦਾ, ਦਰਖਾਸਤ ਹੀ ਕਰ ਸਕਦਾ। ਉਹਨਾਂ ਸਾਡੇ ਵੱਡ ਵਡੇਰੇ ਹੈ, ਸਾਨੂੰ ਇਜਾਜ਼ਤ ਦੇ ਦੇਣ ਥਾਪੜਾ ਦੇ ਕੇ, ਕਿਉਂਕਿ ਹੁਣ ਦੇਖੋ ਦਾਸਤਾਨ ਸਰਹੰਦ ਸੀ, ਉਹਨਾਂ ਨੇ ਸਾਨੂੰ ਪਰਮਿਸ਼ਨ ਵੀ ਦੇਤੀ, ਸਾਰਾ ਕੁਝ ਦੇਤਾ, ਉਹਨੇ ਫਿਲਮ ਦੇਖੀ ਵੀ, ਫਿਰ ਫਿਲਮ ਬੰਦ ਕਰਾਤੀ। ਨੁਕਸਾਨ ਕਿਹਦਾ ਹੋਇਆ? ਸਿੱਖ ਕੌਮ ਦਾ ਹੋਇਆ ਨਾ ਜੀ, ਪੰਜਾਬ ਦਾ ਹੋਇਆ। ਸੋ ਨੁਕਸਾਨ ਆਪਾਂ ਨਾ ਕਰੀਏ। ਜੇ ਕੋਈ ਚੀਜ਼ ਬਣਾਉਂਦਾ ਔਰ ਉਸ ਮਰਿਆਦਾ 'ਚ ਬਣਾਉਂਦਾ, ਉਹਨੂੰ ਪ੍ਰਫੁੱਲਤ ਕਰੀਏ, ਉਹਨੂੰ ਆਪ ਜ਼ੋਰ ਲਾ ਕੇ ਉਹਨੂੰ ਅੱਗੇ ਤੋਰੀਏ। ਇਹ ਮੇਰੀ ਬੇਨਤੀ ਹੈ ਜੀ। ਵਾਹਿਗੁਰੂ ਜੀ ਕਾ ਖਾਲਸਾ।
ਫਤਿਹ ਜੀ।